ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰਾ ਨਵੇਂ ਵਲੌਗ ਵਿੱਚ ਸਵਾਗਤ ਹੈ ਜੀ। ਅੱਜ ਇੱਕ ਵਾਰੀ ਫੇਰ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ, ਜਿਹੜਾ ਆਪਾਂ ਸਾਰਾ ਸੂਟ ਸਟਿਚ ਕਰ ਲੈਂਦੇ ਹਾਂ, ਜਿਹੜੇ ਆਪਣੇ ਚਾਕ ਹੁੰਦੇ ਆ ਜੀ ਇੱਥੇ, ਤੇ ਚਾਕਾਂ ਤੇ ਜੀ ਆਪਾਂ ਕਈ ਵਾਰ ਕੀ ਹੁੰਦਾ, ਆਪਾਂ ਇੱਥੇ ਆਈ ਨਹੀਂ ਬਣਾਉਂਦੇ ਜੀ, ਮਸੀਕੇ ਕਹਿੰਦੇ ਹੁੰਦੇ ਜੀ, ਮਸੀਕਾ ਵੀ ਕਹਿੰਦੇ, ਆਈ ਵੀ ਕਹਿੰਦੇ, ਚਾਕ ਬਣਾਉਣਾ ਵੀ ਕਹਿੰਦੇ ਆ ਜੀ। ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਨਾਂ ਹੁੰਦੇ ਆ ਜੀ। ਤੇ ਮੇਨ ਕੰਮ ਕੀ ਹੈ ਜੀ, ਆਪਣਾ ਜਿਹੜਾ ਚਾਕ ਇੱਥੋਂ ਉਧੜ ਜਾਂਦਾ ਹੈਗਾ, ਇਹਦੇ ਵਾਸਤੇ ਆਪਾਂ ਸੇਫਟੀ ਵਾਸਤੇ ਇੱਥੇ ਕੀ ਕਰਨਾ ਹੈਗਾ ਜੀ, ਜਿਹਦੇ ਨਾਲ ਕਿ ਆਪਣਾ ਚਾਕ ਨਾ ਉਧੜੇ। ਤੇ ਚਾਕ ਉਧੜਨ ਕਰਕੇ ਜੀ ਆਪਣੇ ਸੂਟ ਦੀ ਫਿਨਿਸ਼ਿੰਗ ਖਰਾਬ ਹੋ ਜਾਂਦੀ ਹੈ ਜੀ, ਤੇ ਸਾਰਾ ਸੂਟ ਇੱਥੇ ਜਦੋਂ ਉਧੜ ਜਾਂਦਾ ਹੈ ਜੀ ਜਾਂ ਕਈ ਵਾਰ ਫਟ ਜਾਂਦਾ ਤੇ ਉਹ ਫਿਰ ਵਧੀਆ ਨਹੀਂ ਬਣਦਾ, ਤੇ ਸੀਨ ਜਦੋਂ ਆਪਾਂ ਲਾਉਣੇ, ਦੁਬਾਰਾ ਸਿਲਾਈ ਲਾਉਣੇ ਉੱਥੇ, ਤੇ ਉੱਥੋਂ ਆਪਣਾ ਸੂਟ ਟਾਈਟ ਵੀ ਹੋ ਜਾਂਦਾ ਜੀ। ਤੇ ਉਹਦੇ ਵਾਸਤੇ ਆਪਾਂ ਅੱਜ ਬਣਾਵਾਂਗੇ ਜੀ ਆਈ ਇੱਥੇ ਚਾਕਾਂ ਦੇ। ਦੇਖੋ, ਆਪਣੇ ਸੂਟ ਸਾਰਾ ਸਟਿਚ ਹੋ ਕੇ ਜਿੱਥੇ ਆਪਾਂ ਚਾਕ ਆ ਫੋਲਡਿੰਗ ਕਰਦੇ ਹਾਂ ਜੀ, ਇੱਥੇ ਜਿੱਥੇ ਆਪਣੇ ਹਿੱਪ ਵਾਲੀ ਸਿਲਾਈ ਲੱਗੀ ਹੁੰਦੀ ਹੈ, ਇੱਥੇ ਬਣਾਉਣੇ ਆ ਜੀ ਆਪਾਂ ਆਈ। ਤੇ ਉਹ ਆਪਾਂ ਆਈ ਕਿਸ ਤਰੀਕੇ ਨਾਲ ਬਣਾਉਣੇ ਆ ਕਿ ਜਿਹੜੀ ਆਪਣੇ ਸੂਟ ਦੀ ਇੱਥੇ ਸੇਫਟੀ ਰਵੇ ਤੇ ਆਪਣਾ ਸੂਟ ਫਟੇ ਨਾ। ਤੇ ਆਪਾਂ ਮਸ਼ੀਨ 'ਚ ਕੱਪੜੇ ਧੋਣੇ ਆ ਜੀ ਆਪ, ਤੇ ਇੱਕ ਦੂਜੇ ਵਿੱਚ ਕੱਪੜੇ ਫਸ ਕੇ ਤੇ ਜੀ ਇੱਥੋਂ ਉਧੜ ਹੀ ਜਾਂਦਾ ਹੈਗਾ ਚਾਕ। ਤੇ ਅੱਜ ਤੁਹਾਨੂੰ ਦੱਸਾਂਗੇ ਜੀ ਆਪਾਂ ਉਹ ਆਈ ਕਿਵੇਂ ਬਣਾਉਣੀ ਆ। ਇੱਕ ਤਾਂ ਆਈ ਹੁੰਦੀ ਹੈ ਜੀ ਇੱਥੇ ਕੱਪੜੇ ਦੀ ਬਣੀ ਹੁੰਦੀ ਆ, ਉਹ ਤਾਂ ਬਿਲਕੁਲ ਹੀ ਵਧੀਆ ਸੇਫਟੀ ਹੋ ਜਾਂਦੀ ਹੈ ਜਿਹੜੀ, ਜਿਹਨਾਂ ਕਿ ਆਪਣਾ ਸੂਟ ਕਦੇ ਵੀ ਨਹੀਂ ਫਟਦਾ ਇੱਥੋਂ। ਤੇ ਇੱਕ ਆਈ ਹੁੰਦੀ ਹੈ ਧਾਗੇ ਨਾਲ ਇੱਥੇ ਬਣੀ ਹੋਈ ਇਹਦੇ ਉੱਪਰ, ਤੇ ਉਹ ਤੁਹਾਨੂੰ ਦੱਸਾਂਗੇ ਜੀ ਸਹੀ ਤਰੀਕਾ ਕੀ ਆ ਆਈ ਬਣਾਉਣ ਦਾ। ਤੇ ਚਲੋ ਜੀ, ਵੀਡੀਓ ਕਰਦੇ ਆ ਸਟਾਰਟ ਆਪਾਂ। ਦੇਖੋ, ਆਪਾਂ ਆਹ ਚਾਕ ਲੈ ਲਿਆ ਜਿੱਥੇ ਆਪਣੀ ਹਿੱਪ ਵਾਲੀ ਸਿਲਾਈ ਲੱਗੀ ਹੋਈ ਆ, ਠੀਕ ਹੈ ਜੀ। ਤੇ ਇੱਥੇ ਕੀ ਕਰਨਾ ਆਪਾਂ, ਦੇਖੋ ਇਸ ਤਰੀਕੇ ਨਾਲ ਆਪਾਂ ਸਿਲਾਈ ਭਰਾਂਗੇ ਇੱਥੋਂ। ਆਪਾਂ ਜਿਹੜੀ ਆਈ ਬਣਾਉਣੀ ਹੈ ਜੀ, ਇੱਥੇ ਨਹੀਂ ਬਣਾਉਣੀਗੀ। ਜੇ ਆਪਾਂ ਇੱਥੇ ਆਈ ਬਣਾਵਾਂਗੇ ਜੀ, ਫਿਰ ਆਪਣਾ ਸੂਟ ਤਾਂ ਇੱਥੋਂ ਫਟ ਜਾਣਾ, ਫਿਰ ਤਾਂ ਇਹਦੀ ਕੋਈ ਸੇਫਟੀ ਨਹੀਂ ਰਹਿ ਗਈਗੀ। ਤੇ ਨਾ ਹੀ ਇੱਥੇ ਬਣਾਉਣੀ ਹੈ ਜੀ, ਇੱਥੇ ਬਣਾਵਾਂਗੇ ਤਾਂ ਵੀ ਇੱਥੇ ਕੋਈ ਸੂਟ ਦੀ ਸੇਫਟੀ ਨਹੀਂ ਗੀ ਜੀ, ਤੇ ਇੱਥੇ ਵੀ ਆਪਣਾ ਸੂਟ ਫਟ ਹੀ ਜਾਣਾ। ਉਹ ਆਪਾਂ ਬਣਾਉਣੀ ਹੈ ਜੀ ਇੱਥੇ ਜਿੱਥੇ ਆਪਣੀ ਜਮਾਂ ਹਿੱਪ ਵਾਲੀ ਸਿਲਾਈ ਲੱਗੀ ਹੋਈ ਹੈ। ਇੱਥੇ ਆਪਾਂ ਕਿਸ ਤਰੀਕੇ ਨਾਲ ਬਣਾਉਣੀ, ਥੋੜੀ ਜਿਹੀ ਵੱਡੀ ਆਈ ਬਣਾਵਾਂਗੇ ਜੀ ਆਪਾਂ ਇਸ ਤਰੀਕੇ ਨਾਲ। ਇੱਥੋਂ ਆਪਾਂ ਟਾਂਕਾ ਚੱਕਾਂਗੇ ਜੀ ਇੱਕ ਇਸ ਤਰੀਕੇ ਨਾਲ। ਤੇ ਜਿਹੜਾ ਆਪਾਂ ਧਾਗਾ ਪਾਇਆ ਹੋਇਆ ਜੀ, ਇਹ ਚਾਰ ਲੜਾ ਧਾਗਾ ਪਾਇਆ ਜੀ ਆਪਾਂ। ਇਹ ਦੇਖੋ, ਚਾਰ ਲੜਾ ਧਾਗਾ ਪਾਇਆ ਜੀ, ਜਿਹੜੀ ਕਿ ਆਪਣੀ ਆਹ ਚੀਜ਼ ਦੀ ਮਜ਼ਬੂਤੀ ਹੋ ਜਾਏ ਇੱਥੇ। ਤੇ ਮੈਂ ਥੋੜਾ ਜਿਹਾ ਅਲੱਗ ਦਾ ਧਾਗਾ ਪਾਇਆ ਜੀ, ਵੈਸੇ ਤਾਂ ਬਲੈਕ ਕਲਰ ਹੈਗਾ, ਵਿੱਚ ਰਲ ਹੀ ਜਾਣਾ ਹੈਗਾ, ਤੇ ਜਿਹਨੇ ਤੁਹਾਨੂੰ ਸਮਝ ਆ ਜੇ ਪੂਰੀ ਆਪਾਂ ਕਿਸ ਤਰੀਕੇ ਨਾਲ ਬਣਾਇਆ। ਇੱਥੋਂ ਆਪਾਂ ਕੀਤਾ ਜੀ ਸਿਲਾਈ, ਇਸ ਤੋਂ ਬਾਅਦ ਜੀ ਆਪਾਂ ਇਸ ਤਰੀਕੇ ਨਾਲ ਇੱਥੇ ਸਿਲਾਈ ਭਰਾਂਗੇ ਇੱਥੇ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਇੱਧਰ ਕੱਢਾਂਗੇ, ਇਹ ਇਸ ਤਰ੍ਹਾਂ, ਠੀਕ ਹੈ ਜੀ।
ਇਸ ਤਰ੍ਹਾਂ ਇਹਨੂੰ ਆਪਾਂ ਇਸ ਤਰੀਕੇ ਨਾਲ ਇਸ ਤਰ੍ਹਾਂ ਟਾਂਕਾ ਲਵਾਂਗੇ ਜੀ, ਠੀਕ ਹੈ। ਇਸ ਤੋਂ ਬਾਅਦ ਜੀ ਆਪਾਂ ਇੱਥੇ ਫੇਰ ਇਸ ਤਰ੍ਹਾਂ ਟਾਂਕਾ ਲਵਾਂਗੇ ਜੀ, ਇਸ ਤਰ੍ਹਾਂ। ਦੇਖੋ ਇੱਥੇ ਆਪਣੇ ਕਾਟੀ ਜੀ ਬਣ ਗਈ। ਤੇ ਇਸ ਤੋਂ ਬਾਅਦ ਜੀ ਆਪਾਂ ਇੱਕ ਟਾਂਕਾ ਹੋਰ ਇੱਥੇ ਇਸ ਤਰੀਕੇ ਨਾਲ ਕਰਾਂਗੇ ਤੇ ਇਸ ਤੋਂ ਬਾਅਦ ਇੱਕ ਹੋਰ ਇੱਥੋਂ ਇਸ ਤਰ੍ਹਾਂ। ਆਪਾਂ ਇਹ ਤਿੰਨ ਚਾਰ ਵਾਰੀ ਕੱਪੜਾ ਇਸ ਤਰੀਕੇ ਨਾਲ, ਤਿੰਨ ਚਾਰ ਵਾਰੀ ਧਾਗਾ ਆਪਾਂ ਵਿੱਚ ਦੀ ਲੰਘਾ ਲੈਣਾ ਇਸ ਤਰੀਕੇ ਨਾਲ। ਦੇਖੋ ਪੂਰਾ ਮਜ਼ਬੂਤੀ ਕੰਮ ਹੋ ਗਿਆ। ਤੇ ਆਪਾਂ ਕੀ ਕਰਨਾ ਜੀ, ਇਹਨਾਂ ਦੇ ਉੱਪਰ ਹੀ ਨਹੀਂ, ਇੱਥੋਂ ਨਹੀਂ ਬਣਾਉਣੀ ਗੀ ਆਈ ਵੀ ਇਹ ਧਾਗਿਆਂ ਦੇ ਉੱਪਰ ਉੱਪਰ ਹੀ ਬਣਾ ਦੇਣੀ ਆਈ। ਜੇ ਆਪਾਂ ਧਾਗਿਆਂ ਨੂੰ ਉੱਪਰ ਉੱਪਰ ਆਈ ਬਣਾਵਾਂਗੇ ਤਾਂ ਆਪਣੀ ਸੂਟ ਦੀ ਇੱਥੋਂ ਕੋਈ ਵੀ ਮਜ਼ਬੂਤੀ ਨਹੀਂ ਰਹਿਣੀਗੀ ਜੀ ਇੱਥੋਂ। ਤੇ ਆਪਾਂ ਕੀ ਕਰਨਾ ਜੀ, ਆਪਾਂ ਇਸ ਤਰੀਕੇ ਨਾਲ ਦੇਖੋ ਧਾਗਾ ਆਪਣਾ ਇੱਥੇ ਹੈਗਾ, ਆਪਾਂ ਇਸ ਤਰੀਕੇ ਨਾਲ ਕੱਪੜਾ ਚੱਕਣਾ ਜੀ, ਨਾਲ ਇੱਥੋਂ ਥੱਲੇ ਤੋਂ ਨਾਲ ਕੱਪੜਾ ਚੱਕਣਾ ਹੈਗਾ ਸਾਰਾ। ਦੇਖੋ ਇਹ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਇਸ ਤਰੀਕੇ ਨਾਲ ਉੱਪਰੋਂ ਸਿਲਾਈ ਆਪਾਂ ਉੱਪਰ ਧਾਗਾ ਸੂਈ ਦੇ ਇਸ ਤਰੀਕੇ ਨਾਲ ਵਲੇਟ ਦੇਣਾ, ਇਸ ਤਰ੍ਹਾਂ, ਇਸ ਤਰ੍ਹਾਂ। ਇਸ ਤੋਂ ਬਾਅਦ ਫਿਰ ਆਪਾਂ ਨਾਲ ਚੱਕਾਂਗੇ, ਨਾਲ ਹੀ ਧਾਗਾ ਫੇਰ ਚੱਕਾਂਗੇ ਤੇ ਆਪਾਂ ਕੱਪੜਾ ਫੇਰ ਚੱਕਿਆ ਜੀ। ਦੇਖੋ ਆਪਾਂ ਕੱਪੜਾ ਹੀ ਫੇਰ ਚੱਕਿਆ ਹੈਗਾ। ਦੇਖੋ ਨਾਲ ਆਪਾਂ ਕੱਪੜਾ ਚੱਕਿਆ ਧਾਗੇ ਦੇ ਨਾਲ। ਦੇਖੋ ਨੀਚੇ ਸੂਈ, ਦੇਖੋ ਆ ਵੇਖੋ ਹਰੀ ਸੂਈ ਥੱਲੇ ਆਪਾਂ ਕੱਪੜਾ ਚੱਕਿਆ ਜੀ ਨਾਲ। ਤੇ ਇਸ ਤੋਂ ਬਾਅਦ ਉੱਪਰ ਫੇਰ ਆਪਾਂ ਇਸ ਤਰੀਕੇ ਨਾਲ ਧਾਗਾ ਐਂ ਕਰ ਦੇਣਾ ਉੱਪਰ ਦੀ, ਜਿਵੇਂ ਆਪਾਂ ਕੁੰਡੀ ਤੋਪਾ ਬਣਾਉਣੇ ਹੁੰਦੇ ਆ ਜੀ ਉਸ ਤਰੀਕੇ ਨਾਲ, ਇਸ ਤਰ੍ਹਾਂ। ਇਸ ਤੋਂ ਬਾਅਦ ਫੇਰ ਆਪਾਂ ਇੱਥੋਂ ਕੱਪੜਾ ਚੱਕਾਂਗੇ ਨਾਲ ਤੇ ਇਸ ਤਰੀਕੇ ਨਾਲ ਫੇਰ ਕਰ ਦੇਣਾ ਜੀ, ਇਹ ਇਸ ਤਰ੍ਹਾਂ। ਦੇਖੋ ਦੇਖੋ ਹੁਣ ਆਪਣੇ ਨਾਲ ਕੱਪੜਾ ਹੈ ਜੀ, ਇਹਦੇ ਨਾਲ ਇੱਥੋਂ ਸਾਰਾ ਚੱਕਾ ਪੂਰਾ ਮਜ਼ਬੂਤੀ ਆ। ਉੱਪਰਲਾ ਆਪਾਂ ਉੱਪਰਲੇ ਇਕੱਲੇ ਧਾਗੇ ਧਾਗੇ ਨਹੀਂ ਚੱਕੇਗੇ, ਨਾਲ ਆਪਣਾ ਕੱਪੜਾ ਹੋ ਜਾਂਦੀ ਹੈ, ਇਹ ਨਾਲ ਕੀ ਆਪਣੀ ਪੂਰੀ ਮਜ਼ਬੂਤੀ ਹੋ ਜਾਂਦੀ ਆ। ਦੇਖੋ ਫੇਰ ਇੱਥੋਂ ਆਪਾਂ ਇਸ ਤਰੀਕੇ ਨਾਲ ਨਾਲ ਕੱਪੜਾ ਚੱਕਾਂਗੇ, ਇਸ ਤਰ੍ਹਾਂ ਉੱਪਰ ਕੁੰਡੀ ਤੋਪੇ ਵਾਂਗੂ ਇਸ ਤਰ੍ਹਾਂ ਧਾਗਾ ਵਲਾਂਗੇ, ਇਸ ਤਰ੍ਹਾਂ। ਇਸ ਤੋਂ ਬਾਅਦ ਫੇਰ ਦੇਖੋ ਜੀ, ਪੂਰੀ ਮਜ਼ਬੂਤੀ ਬਣ ਗਈ ਆਪਣੀ। ਦੇਖੋ ਜੀ, ਆਪਣੀ ਸਾਰੀ ਆਈ ਬਣ ਗਈ ਹੈ। ਤੁਸੀਂ ਪੁੱਠੇ ਪਾਸੇ ਦੇਖੋ, ਆਪਾਂ ਕੱਪੜੇ ਵਿੱਚ ਦੀ ਸਾਰੇ ਧਾਗੇ ਕੱਢੇ ਹੋਏ ਆ। ਆਪਾਂ ਇਕੱਲੇ ਧਾਗੇ ਦੇ ਉੱਪਰ ਆਈ ਨਹੀਂ ਬਣਾਈਗੀ, ਆਪਾਂ ਕੱਪੜੇ ਵਿੱਚ ਦੀ ਧਾਗਾ ਸਾਰਾ ਕੱਢਿਆ ਹੋਇਆ। ਦੇਖੋ, ਇਹਦੇ ਨਾਲ ਕੀ ਹੋਏਗਾ, ਆਪਣਾ ਪੂਰੀ ਮਜ਼ਬੂਤੀ ਬਣ ਜਾਣੀ ਹੈ ਜੀ ਇੱਥੋਂ ਚਾਕ ਦੀ, ਤੇ ਜਿਹਦੇ ਨਾਲ ਕਿ ਆਪਣੇ ਚਾਕ ਬਿਲਕੁਲ ਵੀ ਨਹੀਂ ਫਟਣੀ। ਆਪਣਾ ਸੂਟ ਪੱਟ ਨੂੰ ਪਾੜ ਜੂਗਾ ਜੀ, ਪਰ ਆਪਣੇ ਜਿਹੜੇ ਚਾਕ ਨੇ ਬਿਲਕੁਲ ਨਹੀਂ ਫਟਦੇ। ਬਹੁਤ ਵਧੀਆ ਆਈ ਬਣੀ ਹੈ, ਦੇਖੋ ਬਹੁਤ ਹੀ ਵਧੀਆ ਚਾਕ ਬਣਿਆ ਜੀ। ਆਪਾਂ ਚਾਕ ਬਣੇ ਵੀ ਕਹਿੰਦੇ ਆ, ਆਈ ਵੀ ਕਹਿੰਦੇ ਆ, ਮਸੀਕਾ ਵੀ ਕਹਿੰਦੇ ਆ ਤੇ ਠੋਕਾ ਵੀ ਕਹਿੰਦੇ ਆ ਜੀ। ਤਾਂ ਠੋਕਾ ਬਣਿਆ ਹੋਇਆ ਦੇਖੋ, ਬਹੁਤ ਸੋਹਣਾ। ਇਸ ਤਰ੍ਹਾਂ। ਇਸ ਤੋਂ ਬਾਅਦ ਜਦੋਂ ਆਪਾਂ ਇਹ ਠੋਕੇ ਦੀ ਜਦੋਂ ਐਂਡ ਕਰਨਾ ਜੀ, ਜਦੋਂ ਆਪਾਂ ਜਿਹੜੇ ਇਹਨੂੰ ਆਪਾਂ ਬਣਾ ਲਾਂਗੇ ਆਈ, ਆਪਾਂ ਜਿਹੜਾ ਆਹ ਧਾਗਾ ਜੀ ਇਸ ਤਰੀਕੇ ਨਾਲ ਇੱਥੋਂ ਕੱਢਾਂਗੇ ਇਸ ਤਰ੍ਹਾਂ ਸੂਈ ਥੱਲੇ, ਠੀਕ ਹੈ ਜੀ। ਇਸ ਤੋਂ ਬਾਅਦ ਆ ਦੂਸਰੇ ਪਾਸੇ ਪੁੱਠੇ ਪਾਸੇ ਆ ਗਿਆ ਧਾਗਾ ਆਪਣਾ। ਦੇਖੋ ਕਿੰਨੀ ਮਜ਼ਬੂਤੀ ਨਾਲ ਆਪਣੀ ਆਈ ਬਣੀ ਹੋਈ ਹੈ, ਠੋਕਾ ਬਣਿਆ ਹੋਇਆ, ਮਸੀਕਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਮਜ਼ਬੂਤੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਆਪਾਂ ਇੱਧਰਲੇ ਪਾਸੇ ਕੱਢਾਂਗੇ ਜੀ। ਇੱਥੇ ਕੀ ਕਰਨਾ ਜੀ, ਆਪਾਂ ਇਸ ਤਰੀਕੇ ਨਾਲ ਟਾਂਕਾ ਲਾਉਣਾ ਹੈਗਾ ਤੇ ਤੇ ਇਸ ਤੋਂ ਬਾਅਦ ਜਦੋਂ ਆਪਾਂ ਧਾਗਾ ਕੱਟਣਾ ਹੈਗਾ, ਨਾਲੋਂ ਧਾਗਾ ਨਹੀਂ ਕੱਟਣਾ ਬਿਲਕੁਲ। ਜੇ ਨਾਲੋਂ ਕੱਟਾਂਗੇ ਤਾਂ ਆਪਣਾ ਉਧੜ ਵੀ ਸਕਦਾ। ਆਪਾਂ ਥੋੜਾ ਧਾਗਾ ਇਸ ਤਰੀਕੇ ਨਾਲ ਛੱਡ ਦੇਣਾ, ਦੇਖੋ ਇਸ ਤਰ੍ਹਾਂ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਮਜ਼ਬੂਤੀ ਦੇ ਨਾਲ ਆਪਣੀ ਆਈ ਬਣੀ ਹੋਈ ਹੈ, ਠੋਕਾ ਬਣਿਆ ਹੋਇਆ, ਮਸੀਕਾ ਬਣਿਆ ਹੋਇਆ। ਦੇਖੋ ਬਿਲਕੁਲ ਵੀ ਆਪਾਂ ਚਾਕ ਨਹੀਂ ਉਧੜਦਾ, ਦੇਖੋ ਕਿੰਨੀ ਮਜ਼ਬੂਤੀ ਨਾਲ ਹੈ। ਜੇ ਇਹ ਚੀਜ਼ ਆਪਣੇ ਨਾ ਬਣੀ ਹੁੰਦੀ, ਜੇ ਆਪਾਂ ਐ ਕਰਦੇ ਹੁਣ ਤਾਂ ਉਧੜ ਜਾਣਾ ਸੀਗਾ, ਇੱਥੋਂ ਫਟ ਜਾਣੇ ਸੀ ਚਾਕ। ਦੇਖੋ ਕਿੰਨੀ ਮਜ਼ਬੂਤੀ ਬਣ ਗਈ ਜੀ ਇਹਨਾਂ। ਤੁਸੀਂ ਜਦੋਂ ਵੀ ਸੂਟ ਤੇ ਠੋਕਾ ਬਣਾਉਣਾ ਜੀ, ਤੁਸੀਂ ਇਸ ਤਰੀਕੇ ਨਾਲ ਬਣਾਉਣਾ, ਤੁਹਾਡਾ ਚਾਕ ਬਿਲਕੁਲ ਵੀ ਨਹੀਂ ਫਟੂਗਾ। ਤੇ ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।